ਪਜੀ ਇਦਾਂ ਤਾਂ ਕਿਹਾ ਹੈ ਟ੍ਰੀਟਮੈਂਟ ਕੀਤਾ ਗਿਆ ਕਿ ਉਹਨਾਂ ਦੀ ਜਿਹੜੇ ਆ ਤ્વਚਾ ਦਾ ਕਲਰ ਜਿਹੜਾ ਸੀਗਾ ਇੱਕਦਮ ਚੇਂਜ ਹੋ ਗਿਆ ਬਲੈਕ ਹੋ ਗਏ ਕੀ ਇਹੋ ਜਿਹਾ ਕੀ ਉਹਨਾਂ ਨੇ ਟ੍ਰੀਟਮੈਂਟ ਕੀਤਾ ਕੁਝ ਚੀਜ਼ ਦੇ ਬਾਰੇ ਜਾਣਕਾਰੀ ਮਿਲੀ ਹੈ ਵਰਿੰਦਰ ਘੁੰਮਣ ਦੀ ਜਿਹੜੀ ਬਾਡੀ ਹੈ ਉਹਦਾ ਚਿਹਰਾ ਦੇਖ ਕੇ ਬੜੇ ਸਵਾਲ ਸਾਥੀਆਂ ਦੇ ਮਨ ਦੇ ਵਿੱਚ ਖੜੇ ਹੋ ਰਹੇ ਆ ਕੀ ਇਹਨਾਂ ਸੁੰਦਰ ਸੁਥਰਾ ਨੌਜਵਾਨ ਜਿਹੜਾ ਕਿ ਹਮੇਸ਼ਾ ਸ਼ਾਕਾਹਾਰੀ ਡਾਈਟ ਲੰਦਾ ਸੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲਾ ਸਾਥੀ ਅੱਜ ਉਹਦੀ ਡੈੱਡ ਬੋਡੀ ਹੈ ਜਿਹੜੀ ਉਹਦਾ ਅੱਪਰ ਪੋਰਸ਼ਨ ਹੈ ਜਿਹੜਾ ਅੱਜ ਬਲੂ ਔਰ ਬਲੈਕ ਸ਼ੇਡ ਦੇ ਵਿੱਚ ਹੋ ਰਿਹਾ ਇਹਦੇ ਪਿੱਛੇ ਕੀ ਕਾਰਨ ਹੈ ਕਿਉਂਕਿ ਉਹਨਾਂ ਦੇ ਪਿਤਾ ਜੀ ਸਰਦਾਰ ਭਗਵੰਤ ਸਿੰਘ ਜੀ ਬੜੇ ਸ਼ੌਕ ਦੇ ਵਿੱਚ ਹੈ ਉਹਨਾਂ ਦੀ ਧਰਮ ਪਤਨੀ ਬੜੇ ਸ਼ੌਕ ਦੇ ਵਿੱਚ ਹੈ ਕੁਝ ਸਮਾਂ ਪਹਿਲਾਂ ਕੁਝ ਸਾਲ ਪਹਿਲਾਂ ਛੋਟਾ ਬ੍ਰਦਰ ਇਹਦਾ ਆਪਣਾ ਉਹ ਵੀ ਇਸ ਦੁਨੀਆ ਤੋਂ ਚਲਾ ਗਿਆ ਬੱਚੇ ਛੋਟੇ ਹੈ ਔਰ ਅੱਜ ਪਰਿਵਾਰ ਜਿਹੜਾ ਇਸ ਹਾਲਾਤ ਦੇ ਵਿੱਚ ਹੈ ਕੀ ਕਿਸੇ ਵੀ ਗੱਲ ਤੋਂ ਅੱਜ ਮੈਂ ਸਮਝਦਾ ਕਿ ਪਰਿਵਾਰ ਜਿਹੜਾ ਸક્ષਮ ਨਹੀਂ ਹੈ ਕਿ ਉਹ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਸਕੇ ਪਰ ਮੈਂ ਫਿਰ ਵੀ ਜਿੰਨੀ ਵੀ ਮੈਡੀਕਲ ਲਾਈਨ ਦੇ ਡਾਕਟਰ ਸਹਿਬਾਨ ਹੈ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਅੱਦਾ ਸ਼ਰਮਾਇਆ ਇਦਾਂ ਦੇ ਜਿਹੜੇ ਲੋਕ ਹੈ ਇਹ ਜਾਂਚ ਹੋਣੀ ਚਾਹੀਦੀ ਹੈ ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਅਗਰ ਪਰਿਵਾਰ ਇਹਦੀ ਜਾਂਚ ਦੀ ਮੰਗ ਕਰੇਗਾ ਤਾਂ ਅਸੀਂ ਡਟ ਕੇ ਸਾਰੀ ਸਾਡੀ ਪਾਰਟੀ ਪਾਰਟੀ ਜਨਤਾ ਪਾਰਟੀ ਅਸੀਂ ਡਟ ਕੇ ਹੁਮਨ ਪਰਿਵਾਰ ਦੇ ਨਾਲ ਖੜੇ ਆਂ ਔਰ ਜਿਸ ਤਰੀਕੇ ਦੀ ਵੀ ਕੋਈ